ਫਗਵਾੜਾ ਦੇ JCT ਮਿਲ ਦੇ ਵਰਕਰਾਂ ਨੇ ਤਨਖਾਹ ਨਾ ਮਿਲਣ ਕਾਰਨ ਏਡੀਸੀ ਫਗਵਾੜਾ ਅਨੁਪਮਾ ਕਲੇਰ ਦੇ ਨਾਲ ਕੀਤੀ ਮੀਟਿੰਗ। NDTV Punjab news ਤੋਂ ਫਗਵਾੜਾ ਲਈ ਯਸ਼ ਸ਼ਰਮਾ ਦੀ ਰਿਪੋਰਟ।
करना पड़ेगा, कोर्ट जाना पड़ेगा, उसके बाद ही हम कुछ वो
क्या लाइट नहीं?
ਨਹੀਂ ਨਹੀਂ, ਵੀ ਮੰਨ ਲਓ ਬੰਦ ਕਰੋ ਇਹਨਾਂ ਦੀ ਸਪਲਾਈ ਵੀ ਜਦ ਤੱਕ ਨਹੀਂ ਇਹਨਾਂ ਨੇ ਕਰਦੇ।
ਹਾਂ, ਪਰ ਡਿਸਕਸ ਤਾਂ ਹੀ ਤਾਂ ਡਿਸਕਸ ਕਰ ਰਹੇ ਹਾਂ ਕਿ ਕੀ ਐਕਸ਼ਨ ਅਸੀਂ ਲੈ ਸਕਦੇ।
ਮੰਨ ਲਓ
धरना दिया था ना, तभी हम पे इतना प्रेशर था। हमारे जो एडिशनल लेबर कमिश्नर मैम है, वो स्पेशली मोहाली से आए थे। वो भी दो
ਕਿੰਨੇ ਕੁ ਤੁਸੀਂ ਚਲਾਨ ਪਾਏ?
मैम, सारे डाल दिए।
ਇਹ ਓਵਰ ਦਾ ਸਿਰਫ 1000 ਰੁਪਏ ਦਾ ਉਹਨਾਂ ਨੂੰ ਜੁਰਮਾਨਾ ਥਾ ਪੂਰੇ ਦਾ ਕੀ। हाँ, हर अगेंस्ट the EMPLOYER जितने आउटले किए हुए बंदे ले ऑफ किया, उन सबका एक एक का डाला हुआ है।
ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਸੀ?
JCT ਮਿਲ ਦੇ ਵਰਕਰਸ ਜਿਹੜੇ ਸੀਗੇ, ਉਹਨਾਂ ਦੀਆਂ ਕੁਝ ਪ੍ਰੋਬਲਮਸ ਸੀਗੀਆਂ ਕਿ ਉਹਨਾਂ ਦੀ ਪੇਮੈਂਟ ਨਹੀਂ ਹੋ ਰਹੀ। ਉਸ ਸੰਬੰਧੀ ਅੱਜ ਮੀਟਿੰਗ ਬੁਲਾਈ ਗਈ ਸੀਗੀ, ਜਿਹਦੇ ਵਿੱਚ ਕਿ ਐਸਡੀਐਮ ਸਾਹਿਬ ਔਰ ਸਾਡੇ ਏਐਲਸੀ ਸਾਹਿਬ ਦੇ ਨੁਮਾਇੰਦੇ ਔਰ ਯੂਨੀਅਨ ਦੇ ਜਿਹੜੇ ਪ੍ਰਧਾਨ ਉਹ ਆਏ ਸੀਗੇ। ਉਹਨਾਂ ਦਾ ਨਾਲ ਵਿਚਾਰ ਵਿਮਰਸ਼ ਕਰ ਲਿਆ ਗਿਆ ਹੈ ਔਰ ਉਹਨਾਂ ਦੇ ਜਿਹੜੇ ਇਸ਼ੂਜ਼ ਹੈਗੇ, ਉਹਨੂੰ ਸੈਟਲ ਕਰਨ ਲਈ ਅਗਲੇ ਹਫਤੇ ਅਸੀਂ ਇੱਕ ਮੀਟਿੰਗ ਬੁਲਾ ਰਹੇ ਹਾਂ।